ਕੀ ਹੋਇਆ ਕਿੱਦਾਂ ਭਾਜੀ ਐਕਸੀਡੈਂਟ?
ਉਹਨੇ ਬੱਸ ਵਾਲੇ ਨੇ ਸਾਈਡ ਦੱਬ
ਤੇ ਬੱਸ ਵਾਲੇ ਨੇ ਸਾਈਡ ਦਾ?
ਹਾਂ।
ਕਿੰਨੇ ਜਣੇ ਸੀ ਤੁਸੀਂ?
ਬੰਦ ਕਰ ਲੈ
ਕਾਰ 'ਚ ਕਿੰਨੇ ਜਣੇ ਸੀ ਕਾਰ 'ਚ? ਤਿੰਨ ਜਣੇ ਸੀ, ਫੈਮਿਲੀ ਸੀ?
ਹਾਂ, ਫੈਮਿਲੀ।
ਠੀਕ ਨੇ ਸਾਰੇ ਕੰਡੀਸ਼ਨ ਉਹਨਾਂ ਦੀ?
ਸੱਟ ਚੋਟ ਤਾਂ ਨਹੀਂ ਲੱਗੀ ਕਿਸੇ ਨੂੰ?
ਬੱਸ ਵਾਲਾ ਡਰਾਈਵਰ ਮੌਕੇ ਤੇ?
ਮੌਕੇ ਤੇ ਫੜ ਲਿਆ ਬੱਸ ਵਾਲਾ ਡਰਾਈਵਰ? ਤੇ ਗੱਡੀ ਵੱਜੀ ਕਿੱਦਾਂ? ਕਿਉਂਕਿ ਪੂਰੀ ਹੀ ਛਤੀਗ੍ਰਸਤ ਹੋ ਚੁੱਕੀ, ਬਾਹਰ ਡੈਮੇਜ ਪੂਰੀ ਹੋ ਚੁੱਕੀ ਗੱਡੀ।
ਸੈਂਟਰ ਵਾਲੀ ਲਾਈਨ ਦੇ ਵਿੱਚ ਆ ਰਿਹਾ ਹਾਂ ਤੇ ਅਗਲੇ ਬੰਨੇ ਬੱਸ ਵਾਲੇ ਨੇ ਲਿਆ ਕੇ ਸਾਈਡ ਦੱਬਤੀ ਮੇਰੇ ਵੱਲ ਨੂੰ। ਉੱਧਰ ਵਾਲੀ ਬੱਸ ਨੇ ਸਾਈਡ ਮਾਰੀ ਤੇ ਦੂਜੀ ਵਾਲੀ ਬੱਸ ਨੇ ਹਾਂ, ਉਹ ਅੱਗੇ ਕੱਢਣ ਲੱਗੇ ਹੋਣੇ ਨਾ ਕਿਸੇ।
ਉਹਦਾ ਕੱਟ ਮਾਰਨ ਦੀ ਕੋਸ਼ਿਸ਼ ਕੀਤੀ?
ਪਰਿਵਾਰ ਠੀਕ ਹੈ ਪੂਰਾ ਜਿਹੜਾ ਵਿੱਚ ਬੈਠਾ ਸੀ? ਸੋ ਬਿਲਕੁਲ ਹੋਇਆ ਕਿੱਦਾਂ ਭਾਜੀ? ਉਹ ਕਹਿੰਦੇ ਕੱਟ ਮਾਰਨ ਦੀ ਕੋਸ਼ਿਸ਼ ਕੀਤੀ।
ਮੈਂ ਵੀਰੇ ਪਿੱਛੇ ਟਿਕਟਾਂ ਕਰਦਾ ਸੀ, ਮੇਰਾ ਧਿਆਨ ਇੱਧਰਲੇ ਪਾਸੇ ਸੀ। ਮੇਰੇ ਕੋਲ ਗੱਡੀਆਂ ਭਾਈ ਉਹਨੇ ਚਲਾਉਂਦੇ।
ਕਿਹੜੇ ਚਲਾ ਰਹੇ ਸੀ ਭਾਜੀ? ਤਾਂ ਹੋਇਆ ਕਿੱਦਾਂ ਦੱਸੋ?
ਮੈਂ ਆਪਣੀ ਸਾਈਡ ਤੇ ਓਵਰਟੇਕ ਕਰਦਾ ਹਾਂ, ਦੋਨਾਂ ਗੱਡੀਆਂ ਦੇ ਸੈਂਟਰ ਦੇ ਵਿੱਚ ਦੀ ਓਵਰਟੇਕ ਕਰਦਾ ਵਾ।
ਬਟ ਉਹ ਕਹਿ ਰਹੇ ਕਿ ਸੈਂਟਰ 'ਚ ਤੁਸੀਂ ਜਾ ਰਹੇ ਸੀ।
ਨਾ ਨਾ, ਸੈਂਟਰ 'ਚ ਮੈਂ ਕਿੱਥੇ ਜਾ ਰਿਹਾ। ਇਹਨੇ ਮੇਰੇ ਅੱਗੇ ਕਾਰ ਘੁਮਾਈ ਆ। ਉਹ ਗੱਡੀ ਜਿਹੜੀ ਉਹ ਮੇਰੇ ਵਿੱਚ ਲੱਗੀ ਆ, ਇਹ ਫਿਰ ਲੱਗੀ ਆ।
ਇਹ ਦੋ ਗੱਡੀਆਂ ਲੱਗੀਆਂ?
ਦੋਵਾਂ ਗੱਡੀਆਂ ਦੇ ਵਿੱਚ ਆਇਆ ਇਹ।
ਕੀ ਬੱਸ ਦਾ ਕੀ ਨਾਮ ਹੈ, ਕਿਹੜੀ ਟਰਾਂਸਪੋਰਟ ਚਲਾ ਰਹੇ ਹੋ?
ਅੰਮ੍ਰਿਤ ਲਿਬੜਾ।
ਅੱਛਾ ਜੀ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਆਪਾਂ ਗੱਲ
ਇਹ ਤੁਹਾਨੂੰ ਦੱਸਦਾ ਅਗਲਾ ਸਾਲ।
ਗੱਲਬਾਤ ਹੋਈ ਸਰ?
ਕੋਈ ਮੇਰੀ ਗੱਲ ਨਹੀਂ।
ਵੈਸੇ ਠੀਕ ਨੇ ਸਾਰੇ? ਕੋਈ ਕਾਰ 'ਚ ਸੀਗੇ, ਸਹੀ ਸਲਾਮਤ ਨੇ?
ਕਿੱਦਾਂ ਇਹ ਮਾੜਾ ਮੋਟਾ ਦੱਸਿਆ ਹੋਵੇ ਕਿੱਦਾਂ ਵੱਜੀ?
ਮੈਨੂੰ ਮੈਂ ਆਇਆ ਹੀ ਆ ਬ੍ਰਦਰ ਹਜੇ।
ਅੱਛਾ।
ਮੈਂ ਹੁਣ ਆਣ ਕੇ ਤਹਿਕੀਕ ਕਰਦਾ, ਫਿਰ ਮੈਂ ਤੁਹਾਨੂੰ ਦੱਸਦਾ।
ਜੀ।
ਉਹਦਾ ਕਿਸੇ ਤੇ ਸੱਟ ਤਾਂ ਨਹੀਂ ਲੱਗੀ ਨਾ? ਸਾਰੇ ਠੀਕ ਨੇ?
ਮੈਂ ਕਿਹਾ ਜੀ ਮੈਂ ਆਇਆ ਮੌਕੇ ਤੇ, ਆਣ ਕੇ ਦੇਖਦਾ, ਜੋ ਹਾਲਾਤ ਪਾਏ ਗਏ ਉਹ ਤੁਹਾਨੂੰ ਦੱਸਦਾ।
ਕੀ ਨਾਮ ਕੀ ਸਰ ਆਪਣਾ?
ਮੁਖਤਿਆਰ ਸਿੰਘ।
ਕਿਹੜੇ ਥਾਣੇ ਤੋਂ ਸਰ?
ਕੈਂਟ ਤੋਂ।
ਠੀਕ।
ਸੋ ਬਿਲਕੁਲ
ਬਾਈ ਤੁਹਾਡਾ?
ਮੇਰਾ ਨਾਮ ਰੁਪਿੰਦਰ ਸਿੰਘ ਰਿੰਕੂ।
ਅੱਛਾ, ਇਹ ਕਿਵੇਂ ਹੋਇਆ ਬਾਈ ਐਕਸੀਡੈਂਟ, ਕਿਵੇਂ ਹੋਇਆ?
ਮੈਂ ਲੁਧਿਆਣੇ ਤੋਂ ਪਠਾਨਕੋਟ ਜਾ ਰਿਹਾ ਸੀ, ਮੈਂ ਬਿਲਕੁਲ ਸਾਈਡ ਤੋਂ ਆ ਰਿਹਾ ਸੀਗਾ ਜੀ। ਤੇ ਜਲੰਧਰ ਦੇ ਪਿੱਛੇ ਹੀ ਮਗਰ ਕਾਰ ਆ ਕੇ ਮੇਰੇ ਵਿੱਚ ਵੱਜੀ ਮਗਰ ਜੀ।
ਅੱਛਾ, ਤੁਹਾਡੀ ਕਿਹੜੀ ਗੱਡੀ ਹੈ?
ਮੇਰੀ ਐਕਸਪ੍ਰੈਸ ਬੱਸ ਆ ਜੀ।
ਅੱਛਾ, ਤੇ ਇਹ ਗਲਤ ਤਰੀਕੇ ਨਾਲ ਚਲਾ ਰਿਹਾ ਸੀਗਾ?
ਇਹ ਮੈਨੂੰ ਨਹੀਂ ਪਤਾ, ਮੈਂ ਤਾਂ ਸਾਈਡ ਤੇ ਆ ਤੇ ਮੇਰੇ ਮਗਰ ਆ ਕੇ ਜਦੋਂ ਵਿੱਚ ਵੱਜਿਆ, ਮੈਨੂੰ ਤਾਂ ਉਦੋਂ ਪਤਾ ਲੱਗਿਆ ਵੀ ਵਿੱਚ ਜ਼ੋਰ ਦੀ ਵੱਜਿਆ, ਮੈਂ ਗੱਡੀ ਉੱਥੇ ਹੀ ਰੋਕਤੀ। ਇਹ ਆ ਕੇ ਮੇਰੀ ਗੱਡੀ ਦੇ ਵਿੱਚ ਵੜ ਗਿਆ ਜੀ।
ਮਤਲਬ ਇਹ ਆ ਕੇ ਤੁਹਾਡੀ ਗੱਡੀ ਦੇ ਵਿੱਚ ਵੱਜਾ?
ਹਾਂ, ਮਗਰ ਵੱਜਿਆ ਕਾਰ ਵਾਲਾ ਮੇਰੇ ਵਿੱਚ ਆ ਕੇ।
ਤੇ ਪਤਾ ਲੱਗਿਆ ਇਹ ਤੁਸੀਂ ਦੇਖਿਆ ਕਿਵੇਂ ਐਕਸੀਡੈਂਟ ਹੋਇਆ ਕੁਝ?
ਮੈਨੂੰ ਤਾਂ ਇਹ ਮਗਰ ਜਦੋਂ ਵੱਜਿਆ ਆ ਕੇ, ਮੈਂ ਤਾਂ ਉਹ ਸ਼ੀਸ਼ੇ ਵਿੱਚ ਦੇਖਿਆ, ਮੈਂ ਉੱਥੇ ਹੀ ਗੱਡੀ ਰੋਕਤੀ।
ਗਲਤੀ ਕਿਹਦੀ ਹੈ ਬਾਈ ਜੀ ਤਾਂ ਤੁਸੀਂ?
ਗਲਤੀ ਹੁਣ ਮੇਰੇ ਤਾਂ ਹੈ ਨਹੀਂ, ਮੇਰੇ ਤਾਂ ਇਹ ਮਗਰ ਵੱਜਿਆ, ਮੈਨੂੰ ਤਾਂ ਹੁਣ ਇਹਦੀ ਲੱਗਦੀ ਹੈ, ਇਹ ਕਹਿੰਦਾ ਮੈਨੂੰ ਹੋਰ ਕਿਸੇ ਨੇ ਸਾਈਡ ਦਵਾਤੀ। ਉਹਦਾ ਹੁਣ ਮੈਨੂੰ ਨਹੀਂ ਪਤਾ ਕਿਵੇਂ ਵੱਜਿਆ।
ਠੀਕ।
ਜਾਣੀ ਇਹ ਮੇਰੇ ਮਗਰ ਆ ਕੇ ਵੱਜਿਆ, ਮੈਂ ਦੇਖ ਕੇ ਜਦੀ ਗੱਡੀ ਰੋਕ ਲਈ ਉੱਥੇ ਹੀ। ਮੈਂ ਹੀ ਕਾਲ ਕੀਤੀ 112 ਨੰਬਰ ਤੇ। ਤੇ ਮੁਲਾਜ਼ਮਾਂ ਨੂੰ ਦੱਸਿਆ ਤੇ ਉਹਨਾਂ ਇੱਥੇ ਆਏ ਨੇ।
ਚਲੋ ਠੀਕ ਹੈ।
ਹਾਂ ਜੀ।